ਮਾਨਵ ਏਕਤਾ ਧਾਰਮਿਕ ਕਮੇਟੀ ਮੁਹੱਲਾ ਮੇਹਲੀ ਗੇਟ ਫਗਵਾੜਾ ਵੱਲੋਂ ਨਵਰਾਤਰਿਆਂ ਦੇ ਉਪਲਕਸ਼ ਵਿੱਚ ਮਾਤਾ ਚਿੰਤਪੁਰਨੀ ਦਰਬਾਰ ਲਾਲ ਥੜੇ ਹਿਮਾਚਲ ਪ੍ਰਦੇਸ਼ ਲਈ ਸ਼ਰਧਾਲੂਆਂ ਵਾਸਤੇ ਲੰਗਰ ਦਾ ਟਰੱਕ ਹੋਇਆ ਰਵਾਨਾ। N D T V Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਓਮ ਓਮ ਦਾਨਵੇਂद्रो ਮਹਾਬਲਾय ਦੇਵਤਾ ਵਿష్ਣੂ ਵਿష్ਣੂ ਵਿਸ਼ਣੂ ਸ਼੍ਰੀਮద్ਭਗਵਤੇ ਮਹਾਪੁਰਸ਼ ਸ਼੍ਰੀ ਪ੍ਰਵਰਤਮਾਨ ਸ਼ਬਦ ਸ਼੍ਰੀ ਵਰੰਦਰਵ ਕਾਦ੍ਰਿਸ਼ द्वारा कल्पे वैवस्वत मन्वन्तरे अष्टादश कल्पे।
ਜੀਂਦੇ ਵਸਦੇ ਰਹੋ ਜੀ।
ਇਹਨਾਂ ਦਾ ਮਾਤਾ ਜੀ, ਇਹ ਇਹ ਮਾਤਾ ਮੰਮੀ ਸ਼ੀਲਾ ਮਹੰਤ ਜੀ ਨੇ, ਮੰਮੀ ਜੀ ਨੇ ਆਸ਼ੀਰਵਾਦ ਦਿੱਤਾ ਇੱਥੇ ਆ ਕੇ।
ਫਿਰ ਉਸ ਤੋਂ ਵੱਡਾ ਕੋਈ ਆਸ਼ੀਰਵਾਦ ਹੀ ਨਹੀਂ ਹੈ ਬੇਟੇ।
ਅੱਜ ਤੁਸੀਂ ਉਹਨਾਂ ਦਾ ਉਹੀ ਰੂਪ ਆ ਤੁਸੀਂ, ਤੇ ਸਾਡੇ ਬਹੁਤ ਵਧੀਆ ਬੁੱਗਾ ਜੀ ਆ, ਸਾਡੇ ਫਗਵਾੜੇ ਦੇ ਮੇਅਰ ਆ ਬੁੱਗਾ ਜੀ। ਬਹੁਤ ਕਿਰਪਾ ਮਾਂ।
ਚਿੰਤਪੁਰਨੀ ਮਾਈ ਦਾ।
ਲਾਲੀ ਜੀ, ਇਸ ਕੈਮਰਾ ਸਾਈਡ ਤੇ ਕਰੋ।
ਮਾਂ ਸ਼ੇਰਾਂ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਚਿੰਤਪੁਰਨੀ ਦਾ ਬੋਲ ਸਾਚੇ ਦਰਬਾਰ ਕੀ ਜੈ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਮਹਾਰਾਜ ਜੀ। ਮਾਨਵ ਏਕਤਾ ਸਮੇਤ ਧਾਰਮਿਕ ਸਮੇਤ ਕਮੇਟੀ ਨੂੰ ਬਹੁਤ ਬਹੁਤ ਮੇਰੇ ਵੱਲੋਂ ਵਧਾਈ। ਮਹਾਰਾਜ ਜੀ, ਆਹ ਜਿਹੜਾ ਸੇਵਾ ਤੁਸੀਂ ਚਲਾਈ ਹੈ ਲੰਗਰ ਦੀ ਸੇਵਾ, ਲੰਗਰ ਦੀ ਸੇਵਾ ਬਹੁਤ ਪੁਰਾਤਨ ਚੱਲੀ ਆ ਰਹੀ ਹੈ। ਲੰਗਰ ਖਵਾਉਣਾ ਜਾਂ ਕਰਨਾ ਇਹ ਸਾਡੇ ਹੱਕ ਵੱਸ ਦਾ ਨਹੀਂ ਹੈ, ਇਹ ਕਮੇਟੀ ਦੇ ਹੱਕ ਵੱਸ ਦਾ ਨਹੀਂ ਹੈ। ਮੈਂ ਸਾਰਿਆਂ ਨੂੰ ਆਹੀ ਕਵਾਂਗੀ ਕਿ ਤੁਸੀਂ ਮਹਾਮਾਈ ਦੇ ਆਸ਼ੀਰਵਾਦ ਦੇ ਸਰੂਪ ਆ ਲੰਗਰ ਵੰਡਣ ਜਾ ਰਹੇ ਹੋ ਔਰ ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈ। ਤੁਸੀਂ ਏਦਾਂ ਹੀ ਹਰ ਸਾਲ ਲੰਗਰ ਦੀ ਸੇਵਾ ਕਰਦੇ ਰਹੋ। ਇਸ ਕਮੇਟੀ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਚੜ੍ਹਦੀ ਕਲਾ 'ਚ ਰੱਖੇ ਔਰ ਇੱਕ ਨਹੀਂ ਦਸ ਦਸ ਟਰੱਕ ਦੀ ਲੰਗਰ ਸੇਵਾ ਕਰਨ ਔਰ ਹਰ ਚਾਲਿਆਂ 'ਚ ਹਰ ਮੰਦਰਾਂ 'ਚ ਸੇਵਾ ਕਰਨ। ਸਾਡਾ ਆਹੀ ਆਸ਼ੀਰਵਾਦ ਹੈ, ਆਹੀ ਬੇਨਤੀ ਹੈ, ਆਹੀ ਦੁਆ ਹੈ। ਜੈਕਾਰਾ ਸ਼ੇਰਾਂ ਵਾਲੀ ਦਾ ਬੋਲ ਸਾਚੇ ਦਰਬਾਰ ਕੀ।
ਖੁਸ਼ੀ ਦੀ ਗੱਲ ਆ ਕਿ ਮਾਨਵ ਏਕਤਾ ਧਾਰਮਿਕ ਕਮੇਟੀ ਮੇਹਲੀ ਗੇਟ ਵੱਲੋਂ ਹਰ ਸਾਲ ਦੀ ਤਰ੍ਹਾਂ ਚਿੰਤਪੁਰਨੀ ਮਾਤਾ ਜੀ ਦੇ ਜਿਹੜੇ ਨਰਾਤਿਆਂ 'ਚ ਇਹ ਲਾਲ ਥੜੇ ਤੇ ਜਿਹੜਾ ਲੰਗਰ ਲਾਇਆ ਜਾਂਦਾ, ਉਹਨੂੰ ਅੱਜ ਅ, ਸਾਡੇ ਮਾਤਾ ਜੀ ਦਿੱਲੀ ਤੋਂ ਆਏ ਆ। ਉਹ ਉਹਨਾਂ ਨੇ ਸਾਰੇ ਜਿਹੜੇ ਸਾਡੇ ਜਿਹੜੀ ਧਾਰਮਿਕ ਕਮੇਟੀ ਦੇ ਜਿਹੜੇ ਮੈਂਬਰ ਆ, ਉਹਨਾਂ ਨੂੰ ਆਸ਼ੀਰਵਾਦ ਦਿੱਤਾ ਔਰ ਉਹਨਾਂ ਦੀ ਰਹਿਨਮਾਈ ਦੇ ਵਿੱਚ ਅੱਜ ਜਿਹੜਾ ਇਹ ਸੈਂਤੀਵਾਂ ਵਿਸ਼ਾਲ ਲੰਗਰ ਜਿਹੜਾ ਲਾਲ ਥੜੇ ਤੇ ਲਾਇਆ ਜਾਣਾ, ਉਹਦੇ ਲਈ ਇਹਨਾਂ ਨੇ ਆਸ਼ੀਰਵਾਦ ਦਿੱਤਾ। ਔਰ ਮੈਂ ਮਾਤਾ ਜੀ ਦਾ ਔਰ ਸਾਡੇ ਸਾਰੇ ਜਿੰਨੇ ਵੀ ਮੈਂਬਰ ਆ, ਜਿਹੜੇ ਹਰ ਸਾਲ ਬਹੁਤ ਮਿਹਨਤ ਕਰਕੇ ਮਾਤਾ ਜੀ ਦੇ ਆਸ਼ੀਰਵਾਦ ਦੇ ਨਾਲ ਉੱਥੇ ਲੰਗਰ ਲਾਉਂਦੇ ਆ, ਔਰ ਮਾਤਾ ਦੇ ਮਾਤਾ ਜੀ ਦੇ ਆਸ਼ੀਰਵਾਦ ਦੇ ਨਾਲ, ਜਿੱਦਾਂ ਮਾਤਾ ਜੀ ਨੇ ਕਿਹਾ ਦਸ ਦਸ ਟਰੱਕਾਂ ਦੀਆਂ ਜਿਹੜੀਆਂ ਸੇਵਾ ਹੋਣੀ ਚਾਹੀਦੀ ਆ, ਉਹ ਵੀ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਦੀ ਜੈ। ਔਰ ਮੈਂ ਅੱਜ ਸਾਡੇ, ਕਿਉਂਕਿ ਜਿੰਨੇ ਵੀ ਸਾਡੇ ਅ, ਮੈਂਬਰ ਆ, ਅੱਜ ਮਾਤਾ ਜੀ ਤੋਂ ਆਸ਼ੀਰਵਾਦ ਲਿਆ ਔਰ ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਜੋ ਸਾਨੂੰ ਉਹਨਾਂ ਨੇ ਅ, ਸਿੱਖਿਆ ਦਿੱਤੀ ਆ, ਉਹਦੇ ਮੁਤਾਬਕ ਅਸੀਂ ਜਿੰਨਾ ਵੱਧ ਚੜ ਹੋ ਕੇ ਅਸੀਂ ਅੱਗੇ ਸੇਵਾ ਕਰ ਸਕੀਏ।
ਇਸ ਸੇਵਾ ਸਹਿਯੋਗ
ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ।